ਕੀ ਗੁਜਰਾਤੀ ਤਜਰਬੇ ਕਰਦੇ ਆ? 30 ਸਾਲ ਹੋ ਗਏ ਗੁਜਰਾਤੀਆਂ ਨੂੰ ਮੋਦੀ ਮੋਦੀ ਕਰਦੇ ਤੋਂ, ਕਹਿੰਦੇ ਭਾਵੇਂ ਕੋਈ ਮਰਜ਼ੀ ਹੋ ਜਾਏ, ਅਸੀਂ ਤਜਰਬਾ ਨਹੀਂ ਕਰਦੇ, ਮੋਦੀ ਨੂੰ ਪਾਉਣਾ। ਤੇ ਆਪਣੇ ਮਿੰਟ 'ਚ ਕੋਈ ਆ ਜਾਏ, ਹਾਂ ਜੀ, ਇਹਦੇ ਮਗਰ ਲੱਗ ਜਾਓ। ਬਦਲਾਅ। ਹੁਣ ਆਹ Bhagwant Mann ਮੁੱਖ ਮੰਤਰੀ ਬਣਨ ਦੇ ਲਾਇਕ ਹੈ? ਤੇ ਬਣਾਤਾ ਮੁੱਖ ਮੰਤਰੀ ਆਪਾਂ, 92 ਸੀਟਾਂ, ਜ਼ਮਾਨਤਾਂ ਜ਼ਬਤ ਕਰਾ ਦੀਆਂ ਸਾਰਿਆਂ ਦੀਆਂ। ਤੇ 2 ਸਾਲ ਬਾਅਦ ਹੁਣ ਫੈਸਲਾ ਕਰੀ ਬੈਠੇ, ਹੁਣ ਭਗਵੰਤ ਮਾਨ ਦੀ ਜ਼ਮਾਨਤਾਂ ਜ਼ਬਤ ਕਰਾਉਣੀਆਂ। ਜਾਂ ਆਰ ਜਾਂ ਪਾਰ, ਪਤਾ ਨਹੀਂ ਚੱਲੀ ਜਾਂਦਾ ਕੰਮ ਆਪਣਾ। ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆਪ ਹੈ, ਉਹਨਾਂ ਦਾ ਮਕਸਦ ਹੈ ਕਿ ਇਹ ਸੂਬੇ ਤੇ ਅਸੀਂ ਕਾਬਜ ਹੋਣਾ ਹੈ, ਇੰਨੇ ਐਮਪੀ ਲੈ ਕੇ ਜਾਣੇ ਹੈ। ਕੰਮ ਕਰੋ ਨਾ ਕਰੋ, ਕੋਈ ਫਿਕਰ ਨਹੀਂ ਉਹਨਾਂ ਨੂੰ। ਉਹਨਾਂ ਦੀ ਲੀਡਰਸ਼ਿਪ ਦੇਖਦੀ ਹੈ ਕਿ ਸਾਡੇ ਉੱਤੋਂ ਦੇ ਹੁਕਮਰਾਨ ਸਾਨੂੰ ਕੀ ਕਹਿੰਦੇ ਆ। ਜੇ ਕੋਈ ਪੰਜਾਬ ਦੇ ਖਿਲਾਫ ਵੀ ਕੋਈ ਫੈਸਲਾ ਉਤਲੇ ਵਾਲੇ ਕਹਿ ਦੇਣ, ਥੱਲੇ ਵਾਲੇ ਮੰਨਣ ਲੱਗ ਜਾਂਦੇ ਆ। ਜਿੰਨੇ ਬੀਜੇਪੀ ਦੇ ਲੀਡਰ ਹੈ, ਸਾਰੇ ਕਿਸਾਨਾਂ ਦੇ ਖਿਲਾਫ ਖੜੇ ਸੀ। ਕਿਸਾਨਾਂ ਨੇ ਬਾਰਡਰ ਤੇ ਧਰਨੇ ਦਿੱਤੇ। aam aadmi party ਦੀ ਸਰਕਾਰ ਹੋਏ ਤੇ ਆਪਣੇ ਇੱਥੇ ਡਾਂਗਾਂ ਚੱਲਣ, ਆਪਣੇ ਇੱਥੇ ਦੇ ਨਾਲੇ ਹੁਕਮ ਕੀ ਬੀਜੇਪੀ ਦਾ ਦੱਸੋ। ਜੇ akali dal ਦੀ ਸਰਕਾਰ ਹੁੰਦੀ ਹੈ ਜਾਂ ਕਿਸੇ ਦੀ ਹਿੰਮਤ ਨਹੀਂ ਹੁੰਦੀ। ਅੱਛਾ, ਘਰੋਂ ਨਿਕਲਦਾ ਨਹੀਂ, ਕੋਈ ਫਿਕਰ ਨਹੀਂ, ਤੂੰ ਜਿਉਂਦੇ ਮਰਦੇ ਉਹਨੇ ਤਾਂ ਮੇਲਾ ਲੁੱਟ ਲਿਆ। ਹੁਣ ਕਹਿੰਦਾ 5 ਸਾਲ ਦਾ ਮੈਂ ਐਸ਼ ਕਰੂੰਗਾ। ਕੈਪਟਨ ਸਾਹਿਬ ਨੇ 5 ਸਾਲ ਐਸ਼ ਕੀਤੀ। ਤੁਸੀਂ ਦੇਖ ਲਓ, ਭਾਵੇਂ akali dal ਆਪੋਜੀਸ਼ਨ 'ਚ ਹੋਏ, ਫਿਰ ਵੀ ਤੁਹਾਡੇ ਵਿੱਚ ਹੀ ਰਹਿੰਦੀ ਹੈ। ਮੈਂ ਫਿਰ ਵੀ ਪਿੰਡ ਪਿੰਡ ਤੁਰਿਆ ਫਿਰਦਾ, ਨਾ ਕੈਪਟਨ ਨੇ ਆਉਣਾ, ਨਾ ਭਗਵੰਤ ਮਾਨ ਨੇ ਆਉਣਾ।
ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ shiromani akali dal ਨੂੰ patiala ਜ਼ਿਲ੍ਹੇ 'ਚ ਬਹੁਤ ਬਲ ਮਿਲਿਆ। ਬੜੇ ਨੇਕ ਇਨਸਾਨ, ਬੜੇ ਮਿਹਨਤੀ ਇਨਸਾਨ, ਜਿਨ੍ਹਾਂ ਦੇ ਵਿੱਚ ਸੇਵਾ ਦੀ ਭਾਵਨਾ ਹੈ, ਪ੍ਰੋਫੈਸਰ ਸੁਮੇਰ ਸੀਰਾ ਜੀ। ਕਈ ਲੋਕ ਰੋਜ਼ ਮਿਲਦੇ ਮੈਨੂੰ। ਜਦੋਂ ਪ੍ਰੋਫੈਸਰ ਸੀਰਾ ਜੀ ਮਿਲੇ, ਉਹਨਾਂ ਦੇ ਵਿਚਾਰ ਸੁਣੇ, ਉਹਨਾਂ ਗੱਲਾਂ ਸੁਣੀਆਂ, ਉਹਨਾਂ ਦਾ ਕੰਮ ਬਾਰੇ ਪਤਾ ਕੀਤਾ। ਦੇਖੋ, ਜ਼ਮੀਨ ਨਾਲ ਜੁੜੇ ਆ, ਗਰੀਬ ਨਾਲ ਜੁੜੇ ਆ। ਕਈ ਲੋਕੀ ਰਾਜ ਕਰਨ ਵਾਸਤੇ ਆਉਂਦੇ ਆ, ਕਈ ਲੋਕੀ ਸੇਵਾ ਕਰਨ ਵਾਸਤੇ ਆਉਂਦੇ ਆ। shiromani akali dal ਤੇ ਦੂਜੀਆਂ ਪਾਰਟੀਆਂ ਦਾ ਆਹੀ ਫਰਕ ਹੈ। shiromani akali dal ਪੰਜਾਬ ਦੀ ਆਵਾਜ਼ ਹੈ, ਕੌਮ ਦੀ ਆਵਾਜ਼ ਹੈ, ਤੁਹਾਡੀ ਭਾਵਨਾ ਨੂੰ ਸਮਝਣ ਵਾਲੀ ਪਾਰਟੀ ਹੈ। 103 ਸਾਲ ਪੁਰਾਣੀ ਪਾਰਟੀ ਹੈ। 103 ਸਾਲਾਂ 'ਚ ਰਾਜ ਮਕਸਦ ਨਹੀਂ ਸੀ ਉਹਨਾਂ ਦਾ, ਜ਼ੁਲਮ ਦੇ ਖਿਲਾਫ ਲੜਨਾ ਮਕਸਦ ਸੀ। ਇਕੱਲੇ 20 ਸਾਲ ਰਾਜ ਕੀਤਾ, 80 ਸਾਲ ਤੋਂ ਵੱਧ ਤੱਕ ਇਕੱਲੇ ਉਹਨਾਂ ਨੇ ਮੋਰਚੇ ਲਾਏ, ਸਟਰਗਲ ਕੀਤਾ ਕਿਸਾਨੀ ਵਾਸਤੇ, ਗਰੀਬ ਵਾਸਤੇ, ਪੰਜਾਬ ਵਾਸਤੇ, ਕੌਮ ਵਾਸਤੇ।
ਜਿਹੜੀਆਂ ਦੂਜੀਆਂ ਪਾਰਟੀਆਂ ਹੁੰਦੀਆਂ, ਅੱਜ ਖਾਸ ਕਰਕੇ ਜਿਹੜੀਆਂ ਨੈਸ਼ਨਲ ਪਾਰਟੀਆਂ, ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆਪ ਹੈ, ਉਹਨਾਂ ਦਾ ਮਕਸਦ ਹੈ ਕਿ ਇਹ ਸੂਬੇ ਉੱਤੇ ਅਸੀਂ ਕਾਬਜ ਹੋਣਾ ਹੈ, ਇੰਨੇ ਐਮਪੀ ਲੈ ਕੇ ਜਾਣੇ ਹੈ। ਕੰਮ ਕਰੋ ਨਾ ਕਰੋ, ਕੋਈ ਫਿਕਰ ਨਹੀਂ ਉਹਨਾਂ ਨੂੰ। ਉਹਨਾਂ ਦੀ ਲੀਡਰਸ਼ਿਪ ਦੇਖਦੀ ਹੈ ਕਿ ਸਾਡੇ ਉੱਤੋਂ ਦੇ ਹੁਕਮਰਾਨ ਸਾਨੂੰ ਕੀ ਕਹਿੰਦੇ ਆ। ਜੇ ਕੋਈ ਪੰਜਾਬ ਦੇ ਖਿਲਾਫ ਵੀ ਕੋਈ ਫੈਸਲਾ ਉਤਲੇ ਵਾਲੇ ਕਹਿ ਦੇਣ, ਥੱਲੇ ਵਾਲੇ ਮੰਨਣ ਲੱਗ ਜਾਂਦੇ ਆ। ਤੁਸੀਂ ਦੇਖਿਆ ਕਿਸਾਨੀ ਸੰਘਰਸ਼ ਵਿੱਚ ਜਿੰਨੇ ਬੀਜੇਪੀ ਦੇ ਲੀਡਰ ਹੈ, ਸਾਰੇ ਕਿਸਾਨਾਂ ਦੇ ਖਿਲਾਫ ਖੜੇ ਸੀ। ਆ ਹੁਣ ਤੁਸੀਂ ਦੇਖ ਲਓ, ਹੁਣ ਹੀ ਕਿਸਾਨਾਂ ਨੇ ਬਾਰਡਰ ਤੇ ਧਰਨੇ ਦਿੱਤੇ। Aam Aadmi party ਦੀ ਸਰਕਾਰ ਹੋਏ ਤੇ ਆਪਣੇ ਇੱਥੇ ਡਾਂਗਾਂ ਚੱਲਣ, ਆਪਣੇ ਇੱਥੇ ਦੇ ਨਾਲੇ ਹੁਕਮ ਕੀ ਬੀਜੇਪੀ ਦਾ ਤੇ ਉੱਤੋਂ। ਜੇ akali dal ਦੀ ਸਰਕਾਰ ਹੁੰਦੀ ਹੈ ਜਾਂ ਕਿਸੇ ਦੀ ਹਿੰਮਤ ਨਹੀਂ ਹੁੰਦੀ। ਮੈਂ ਕੋਈ ਬੇਨਤੀ ਕਰਨ ਆਇਆ, ਆਪਣੇ ਆਪਣੇ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸਾਰੀ ਜ਼ਿੰਦਗੀ ਪੰਜਾਬ ਖਾਤਰ, ਸਮੁੱਚੀ akali dal ਲੀਡਰਸ਼ਿਪ ਨੇ ਪੰਜਾਬ ਖਾਤਰ ਲਾ ਦਿੱਤੀ। ਤੁਸੀਂ ਪੰਜਾਬ ਵਿੱਚ ਚੀਜ਼ਾਂ ਗਿਣਨ ਲੱਗ ਜਾਓ, ਤੁਸੀਂ ਦੇਖੋਗੇ ਜੋ ਕੁਝ ਵੀ ਬਣਿਆ ਉਦੋਂ ਹੀ ਬਣਿਆ ਜਦੋਂ akali dal ਦੀ ਸਰਕਾਰ। ਇੱਕ ਵੀ ਨਿਸ਼ਾਨੀ ਨਾ ਕਾਂਗਰਸ ਦੀ ਹੈ, ਨਾ ਝਾੜੂ ਵਾਲਿਆਂ ਦੀ ਹੈ ਜਾਂ ਕਿਸੇ ਦੀ ਹੈ। ਹੁਣ capt amarinder singh ਇੱਥੇ ਹੀ ਜ਼ਿਲ੍ਹੇ ਦੇ ਮੁੱਖ ਮੰਤਰੀ ਰਹੇ 10 ਸਾਲ, ਇੱਕ ਨਿਸ਼ਾਨੀ ਦੱਸ ਦਿਓ। ਜਿੰਨੇ ਥਰਮਲ ਪਲਾਂਟ ਬਣਾਏ ਉਹ ਵੀ ਬਾਦਲ ਸਾਹਿਬ ਨੇ, ਜਿੰਨੇ ਏਅਰਪੋਰਟ ਬਣਾਏ ਉਹ ਵੀ ਬਾਦਲ ਸਾਹਿਬ ਨੇ, ਜਿੰਨੀਆਂ 4 6 ਲੇਨ ਹਾਈਵੇ ਬਣਾਏ ਉਹ ਵੀ ਬਾਦਲ ਸਾਹਿਬ ਨੇ, ਜਿੰਨੇ ਸ਼ਹਿਰਾਂ 'ਚ ਸੀਵਰੇਜ ਪਾਇਆ, ਜਿੰਨੇ patiala ਸ਼ਹਿਰ 'ਚ ਡਿਵੈਲਪਮੈਂਟ ਕਰਾਈ ਉਹ ਵੀ ਬਾਦਲ ਸਾਹਿਬ ਨੇ। ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਐਸਸੀ ਸਕਾਲਰਸ਼ਿਪ ਸਾਰੀਆਂ ਬਾਦਲ ਸਾਹਿਬ ਨੇ ਦਿੱਤੀਆਂ। ਜ਼ਿਮੀਂਦਾਰ ਨੂੰ ਟਿਊਬਵੈਲ ਕਨੈਕਸ਼ਨ ਤੋਂ ਲੈ ਕੇ ਮੁਫਤ ਬਿਜਲੀ ਤੋਂ ਲੈ ਕੇ ਮੰਡੀਆਂ ਬਣਾਈਆਂ, ਖਾਲੇ ਬਣਾਏ, ਅੰਡਰਗਰਾਉਂਡ ਪਾਈਪ ਸਿਸਟਮ ਬਣਾਏ, ਕੱਸੀਆਂ ਕੱਢੀਆਂ ਅਕਾਲੀ ਸਰਕਾਰਾਂ ਨੇ। ਫਿਰ ਆਪਾਂ ਤਜਰਬੇ ਕਰਦੇ ਰਹਿੰਦੇ ਆ, ਇੱਕ ਹੁਣ ਇਹਨੂੰ ਵੋਟ ਪਾ ਕੇ ਦੇਖ ਲਈਏ, ਕਿ ਇਹਨੂੰ ਵੋਟ ਦੇ। ਆ ਤਜਰਬਿਆਂ ਦਾ ਨੁਕਸਾਨ ਆਪਣਾ ਹੁੰਦਾ, ਆਪਣੀ ਅਗਲੀਆਂ ਪੀੜ੍ਹੀਆਂ ਦਾ ਹੁੰਦਾ ਹੈ। ਕੀ ਗੁਜਰਾਤੀ ਤਜਰਬੇ ਕਰਦੇ ਆ? 30 ਸਾਲ ਹੋ ਗਏ ਗੁਜਰਾਤੀਆਂ ਨੂੰ ਮੋਦੀ ਮੋਦੀ ਕਰਦੇ ਤੋਂ, ਕਹਿੰਦੇ ਭਾਵੇਂ ਕੁਝ ਮਰਜ਼ੀ ਹੋ ਜਾਏ, ਅਸੀਂ ਤਜਰਬਾ ਨਹੀਂ ਕਰਦੇ, ਮੋਦੀ ਨੂੰ ਪਾਉਣਾ। ਤੇ ਆਪਣੇ ਮਿੰਟ 'ਚ ਕੋਈ ਆ ਜਾਏ, ਹਾਂ ਜੀ ਇਹਦੇ ਮਗਰ ਲੱਗ ਜਾਓ, ਬਦਲਾਅ। ਹੁਣ ਆ bhagwant mann ਮੁੱਖ ਮੰਤਰੀ ਬਣਨ ਦੇ ਲਾਇਕ ਹੈ? ਤੇ ਬਣਾਤਾ ਮੁੱਖ ਮੰਤਰੀ ਆਪਾਂ, 92 ਸੀਟਾਂ, ਜ਼ਮਾਨਤਾਂ ਜ਼ਬਤ ਕਰਾ ਦੀਆਂ ਸਾਰਿਆਂ ਦੀਆਂ, ਤੇ 2 ਸਾਲ ਬਾਅਦ ਹੁਣ ਫੈਸਲਾ ਕਰੀ ਬੈਠੇ, ਹੁਣ bhagwant mann ਦੀ ਜ਼ਮਾਨਤਾਂ ਜ਼ਬਤ ਕਰਾਉਣੀ ਹੈ। ਜਾਂ ਆਰ ਜਾਂ ਪਾਰ, ਬਸ ਐਂ ਚੱਲੀ ਜਾਂਦਾ ਕੰਮ ਆਪਣਾ।
ਅੱਛਾ, ਘਰੋਂ ਨਿਕਲਦਾ ਨਹੀਂ, ਕੋਈ ਫਿਕਰ ਨਹੀਂ, ਤੂੰ ਜਿਉਂਦੇ ਮਰਦੇ ਉਹਨੇ ਤਾਂ ਮੇਲਾ ਲੁੱਟ ਲਿਆ। ਹੁਣ ਕਹਿੰਦਾ 5 ਸਾਲ ਦਾ ਮੈਂ ਐਸ਼ ਕਰੂੰਗਾ। ਕੈਪਟਨ ਸਾਹਿਬ ਨੇ 5 ਸਾਲ ਐਸ਼ ਕੀਤੀ। ਤੁਸੀਂ ਦੇਖ ਲਓ, ਭਾਵੇਂ ਅਕਾਲੀ ਦਲ ਆਪੋਜੀਸ਼ਨ 'ਚ ਹੋਏ, ਫਿਰ ਵੀ ਤੁਹਾਡੇ ਵਿੱਚ ਹੀ ਰਹਿੰਦੀ ਹੈ। ਮੈਂ ਫਿਰ ਵੀ ਪਿੰਡ ਪਿੰਡ ਤੁਰਿਆ ਫਿਰਦਾ, ਨਾ ਕੈਪਟਨ ਨੇ ਆਉਣਾ, ਨਾ ਭਗਵੰਤ ਮਾਨ ਨੇ ਆਉਣਾ। ਆਹ ਫਰਕ ਆ ਆਪਣੇ 'ਚ। ਅਕਾਲੀ ਦਲ ਤੁਹਾਡੀ ਜਾਨ ਹੈ, ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤਾਂ ਦੇ ਕੇ ਬਣਾਈ ਪਾਰਟੀ ਹੈ। ਕੋਈ ਮੇਰੀ ਜਾਇਦਾਦ ਨਹੀਂ, ਅੱਜ ਮੈਨੂੰ ਸੇਵਾ ਮਿਲੀ ਹੈ, ਕੱਲ ਕਿਸੇ ਨੂੰ ਮਿਲੂਗੀ, ਪਰਸੋਂ ਕਿਸੇ ਕੋਲੇ ਜਾਊਗੀ। ਪਰ ਆਪਣੀ ਕੌਮ ਦੀ ਆਵਾਜ਼, ਆਪਣੀ ਪੰਜਾਬ ਦੀ ਆਵਾਜ਼, ਜੇ ਹੁਣ ਨਾ ਇਕੱਠੇ ਹੋਏ, ਹੁਣ ਮੁਕਾਬਲਾ ਸਿੱਧਾ, ਇੱਕ ਪਾਸੇ ਪੰਜਾਬ ਹੈ, ਇੱਕ ਪਾਸੇ ਪੰਜਾਬ ਦਾ ਕਿਸਾਨ ਹੈ, ਇੱਕ ਪਾਸੇ ਕਿਸਾਨ ਦਾ ਗਰੀਬ ਮਜ਼ਦੂਰ ਵਪਾਰੀ ਹੈ, ਪੰਜਾਬੀ ਹੈ, ਦੂਜੇ ਪਾਸੇ ਹੈ ਦਿੱਲੀ ਦੀ ਤਾਕਤਾਂ। ਜੇ ਹੁਣ ਵੀ ਵੋਟਾਂ ਪੈ ਗਈਆਂ ਉਹਨਾਂ ਨੂੰ, ਫਿਰ ਤਾਂ ਸ਼ਰਮ ਹੋਣੀ ਚਾਹੀਦੀ ਹੈ ਆਪਾਂ ਨੂੰ। ਦੇਖੋ, ਤੁਹਾਨੂੰ ਦਿੱਲੀ ਨਹੀਂ ਜਾਣ ਦਿੱਤਾ ਇਹਨਾਂ ਨੇ, ਬਾਰਡਰ ਸੀਲ ਕਰਤੇ, ਉਥੇ ਬੰਬ ਚਲਾਏ, ਸਾਰਾ ਕੁਝ ਲਾਇਆ ਤੁਹਾਨੂੰ। ਆਪਾਂ ਤਾਂ ਦਿੱਲੀ ਪ੍ਰੋਟੈਸਟ ਕਰਨ ਹੀ ਚੱਲੇ ਸੀ, ਤੇ ਤੁਸੀਂ ਕਿਉਂ ਨਹੀਂ ਹੁਣ ਬਾਰਡਰ ਸੀਲ ਕਰਦੇ ਕਿ ਅਸੀਂ ਇੱਕ ਵੀ ਵੋਟ ਨਹੀਂ ਪਾਉਣ ਦਿੰਦੇ ਉਹਨਾਂ ਨੂੰ ਇੱਥੇ? ਝਾੜੂ, ਨਾ ਝਾੜੂ ਨੂੰ ਵੋਟ ਪਏ, ਨਾ ਕਾਂਗਰਸ ਨੂੰ ਪਏ। ਜੇ ਉਹ ਬਾਰਡਰ ਸੀਲ ਕਰਦੇ, ਆਪਾਂ ਵੋਟਾਂ ਨਾਲ ਬਾਰਡਰ ਸੀਲ ਕਰੇ। ਉਹਨਾਂ ਨੇ ਤਾਂ ਬੰਬਾਂ ਨਾਲ ਸੀਲ ਕੀਤਾ ਸੀ ਨਾ, ਆਪਾਂ ਵੋਟਾਂ ਨਾਲ 13 ਦੀਆਂ 13 ਸੀਟਾਂ ਜਿਤਾ ਦਿਓ ਤੇ ਦੱਸ ਦਿਓ ਕਿ ਪੰਜਾਬ ਕਿਹੜੇ ਪਾਸੇ ਖੜਾ, ਪੰਜਾਬ ਦਾ ਕਿਸਾਨ ਗਰੀਬ ਕਿਹੜੇ ਪਾਸੇ ਖੜਾ। ਜੇ ਹਲੇ ਵੀ ਨਾ ਫੈਸਲਾ ਕੀਤਾ, ਜੇ ਹਲੇ ਵੀ ਨਾ ਫੈਸਲਾ ਕੀਤਾ, ਫਿਰ ਪਤਾ ਨਹੀਂ ਕੀ ਹੋਊਗਾ, ਮੈਨੂੰ ਤਾਂ ਆਪ ਨਹੀਂ, ਫਿਰ ਆਪਣੀ ਕੌਮ 'ਚ ਮੈਨੂੰ ਲੱਗਦਾ ਉਹ ਜਜ਼ਬਾ ਨਹੀਂ ਰਹੂਗਾ। ਮੈਂ ਤਾਂ ਸਹੀ ਮਾਇਨੇ ਤੇ ਦੇਖਣਾ ਚਾਹਣਾ ਰਿਜ਼ਲਟ, ਸੋ ਦੇਖਣਾ ਚਾਹਣਾ ਹੈ ਕਿ ਲੋਕ ਆਪਣਾ ਖਾਲਸਾ ਪੰਥ ਪੰਜਾਬ, ਦੇਖੋ, ਅਕਾਲੀ ਦਲ ਇੱਕ ਪਾਰਟੀ ਹੈ ਜਿਹੜੇ ਪੰਜਾਬ ਨੂੰ ਜੋੜ ਕੇ ਰੱਖਣਾ ਚਾਹੁੰਦੀ ਹੈ, ਸਾਰੇ ਧਰਮਾਂ ਨੂੰ ਇਕੱਠੇ ਰੱਖਦੀ ਹੈ। ਆ ਦੂਜੀਆਂ ਪਾਰਟੀਆਂ ਦੇ ਇੱਕ ਧਰਮ ਨੂੰ ਦੂਜੇ ਲੜਾ ਕੇ, ਉਹਨਾਂ ਦਾ ਮਤਲਬ ਹੈ ਲੜਨ ਲੋਕੀ ਤੇ ਤਾਂ ਵੋਟਾਂ ਆਉਣ। ਅਸੀਂ ਕਹਿੰਦੇ ਕਿ ਜੋੜੋ, ਸਾਡੇ ਵਾਸਤੇ ਪੰਜਾਬ ਤਰੱਕੀ ਕਰੂਗਾ ਤਾਂ ਪੰਜਾਬ ਸ਼ਾਂਤੀ ਰਹੂਗੀ ਤਾਂ ਤਰੱਕੀ ਹੋਊਗੀ। ਸਾਡੇ ਵਾਸਤੇ ਸਾਰਾ ਕੁਝ ਪੰਜਾਬ ਹੈ। ਇਸ ਕਰਕੇ ਅੱਜ ਪ੍ਰੋਫੈਸਰ ਸੁਮੇਧ ਸੀਰਾ ਜੀ ਆਏ ਹੈ। ਦੇਖੋ, ਸਟੇਟ ਐਗਜ਼ੈਕਟਿਵ ਮੈਂਬਰ ਬੀਜੇਪੀ ਦੇ ਹੈ, ਬਹੁਤ ਮਿਹਨਤੀ ਹੈ। ਤੇ ਮੈਂ ਕਹਿੰਦਾ ਤੁਹਾਨੂੰ ਸਭ ਤੋਂ ਵੱਡੀ ਵਧਾਈ, ਤੁਸੀਂ ਬੀਜੇਪੀ ਛੱਡੀ।
ਸਹੀ ਗੱਲ, ਬਿਲਕੁਲ ਸਹੀ।
ਜਿਹੜਾ ਆਪਣਾ ਖਾਲਸਾ ਬੀਜੇਪੀ ਜਾਂਦਾ ਨਾ, ਇਹਦਾ ਮਤਲਬ ਹੈ ਉਹਦਾ ਡੀਐਨਏ ਟੈਸਟ ਕਰਾਉਣਾ ਚਾਹੀਦਾ ਸਹੀ ਮਾਇਨੇ। ਹੁਣ ਜਿਹੜੀ Thank you. ਤੁਸੀਂ you are great. ਤੇ ਮੈਂ ਇਹਨਾਂ ਨੂੰ ਮਾਨ, ਸਾਨੂੰ ਬੜਾ ਇਹਨਾਂ ਦੀ ਲੋੜ ਹੈ ਤੇ ਪਾਰਟੀ ਦੇ ਇਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਵੀ ਬਣਾਉਣੇ ਆ। ਤੁਸੀਂ ਹੁਣ ਸੇਵਾ ਸੰਭਾਲੋ, ਤੁਸੀਂ ਸੰਭਾਲੋ। ਤੇ ਪਟਿਆਲੇ ਵਾਲਿਓ, ਪਾਰਲੀਮੈਂਟ ਮੈਂਬਰ akali dal ਦਾ ਚਾਹੀਦਾ ਪਟਿਆਲੇ ਤੋਂ। ਔਰ ਰਾਜਿਆਂ ਨੂੰ ਬਹੁਤ ਦੇਖ ਲਿਆ, ਰਾਜੇ ਰਾਣੀਆਂ ਨੂੰ ਤੁਸੀਂ ਬਹੁਤ ਦੇਖ ਲਿਆ, ਡੱਕਾ ਨਹੀਂ ਤੋੜਿਆ ਤੁਹਾਡੇ ਵਾਸਤੇ, ਨਾ ਮਿਲਣ ਆਉਂਦੇ ਐ। ਜੇ ਤੁਹਾਡੇ ਹੈ ਤੇ ਇਕੱਲੇ ਹੈ ਤੁਹਾਡੀ ਆਪਣੀ ਮਾਂ ਪਾਰਟੀ shiromani akali dal. ਬਹੁਤ ਬਿੱਲਾ ਜੀ ਦਾ ਬਹੁਤ ਹੁਣ ਆਹ ਇੱਕ ਬੜਾ ਸਾਡੇ ਕੋਲ ਹੀਰਾ ਹੈ, ਬਹੁਤ ਮਿਹਨਤੀ ਹੈ, ਸਾਰੀ ਟੀਮ ਲੱਗੀ ਹੈ। ਮੈਂ ਤੁਹਾਨੂੰ ਦੱਸਾਂ, ਪੰਜਾਬ ਬਚਾਓ ਯਾਤਰਾ 'ਚ ਮੈਂ ਤਕਰੀਬਨ 50-60 ਹਲਕੇ ਕੱਢ ਕੇ ਆਇਆ। ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ, ਇੱਕ ਤੂਫਾਨ ਹੀ ਖੜਾ ਹੋ ਰਿਹਾ। ਲੋਕਾਂ ਵਿੱਚ ਇੰਨਾ ਗੁੱਸਾ ਦੇਖ ਰਿਹਾ ਝਾੜੂ ਵਾਲਿਆਂ ਦੇ ਖਿਲਾਫ। ਮੈਨੂੰ ਲੱਗਦਾ ਝਾੜੂ ਦਾ ਤੇ ਮੈਨੂੰ ਲੱਗਦਾ ਜਿਵੇਂ 92 ਸੀਟਾਂ ਜਿੱਤੀਆਂ ਸੀ ਨਾ, ਇੱਕ ਮੈਂ ਗਰੰਟੀ ਦਿੰਦਾ ਆ 13 ਦੀਆਂ 13 ਸੀਟਾਂ ਜ਼ਮਾਨਤਾਂ ਜ਼ਬਤ ਹੋਣਗੀਆਂ ਝਾੜੂ ਵਾਲਿਆਂ ਦੀ। ਤੇ ਉਹਦੇ ਨਾਲ ਬੜਾ ਮੁਕਾਬਲਾ ਕਰ ਰਿਹਾ ਬੀਜੇਪੀ ਥੱਲੇ ਥੱਲੇ, ਕਿਹਦੀ ਕਿਹਦੀ ਬਚੂਗੀ ਉਹਨਾਂ ਤੋਂ ਦੋਨਾਂ ਚੋਂ। ਤੇ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।